ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਮਝਦਾਰ ਬੱਚੇ ਨੂੰ ਵੀ ਇਹ ਗੱਲ ਸਮਝਾਈ ਜਾਏ ਨਾ ਕਿ ਇਹ ਗਲਤੀ ਤੇਰੀ ਹੈ, ਇਹ ਸਭ ਤੇਰੇ ਕਰਕੇ ਹੋਇਆ ਹੈ, ਉਹ ਜਿਹੜਾ ਸਮਝਦਾਰ ਬੱਚਾ ਹੁੰਦਾ ਨਾ, ਉਹ ਆਪਣੀ ਗਲਤੀ ਮੰਨ ਕੇ ਅੱਗੇ ਵਧਦਾ ਹੈ। ਪਰ ਸਾਡੀ ਬਦਕਿਸਮਤੀ ਹੈ ਕਿ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਐਸੇ ਮੂਰਖ ਲੋਕ, ਐਸੇ ਬੇਸ਼ਰਮ ਲੋਕ ਕਾਬਜ ਹੋ ਗਏ ਹੈ, ਜਿਨ੍ਹਾਂ ਨੂੰ ਮਾਨਯ ਹਾਈ ਕੋਰਟ ਤੱਕ ਨੇ ਇਹ ਕਹਿ ਦਿੱਤਾ ਕਿ ਤੁਸੀਂ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਨੂੰ ਬਰਬਾਦ ਕਰਨ ਦੇ ਲਈ ਦੋਸ਼ੀ ਹੋ। ਇਹ ਤੱਕ ਕਹਿ ਦਿੱਤਾ ਕਿ ਤੁਸੀਂ ਮੈਨੇਜਮੈਂਟ ਚਲਾਉਣ ਦੇ ਵੀ ਲਾਇਕ ਨਹੀਂ ਹੋ। ਪਰ ਉਸ ਤੋਂ ਬਾਅਦ ਵੀ ਇਹ ਬੇਸ਼ਰਮ ਲੋਕ ਕੌਮ ਕੋਲੋਂ ਮਾਫੀ ਮੰਗਣ ਦੀ ਬਜਾਏ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦਿਆਂ ਤੋਂ ਅਸਤੀਫਾ ਦੇਣ ਦੀ ਬਜਾਏ, ਫਿਰ ਮੀਡੀਆ ਨੂੰ ਇਕੱਠਾ ਕਰਕੇ ਉਹੀ ਪੁਰਾਣੇ ਝੂਠ, ਉਹੀ ਸੰਗਤ ਨੂੰ ਗੁੰਮਰਾਹ ਕਰਨ ਵਾਲੀਆਂ ਗੱਲਾਂ, ਜਿਹੜੀਆਂ ਗੱਲਾਂ ਸੰਗਤ ਸੁਣ ਸੁਣ ਕੇ ਥੱਕ ਚੁੱਕੀ ਹੈ। ਹੁਣ ਉਹਨਾਂ ਨੂੰ ਵੀ ਸਮਝ ਆ ਗਿਆ ਹੈ ਕਿ ਇਹ ਮੂਰਖ ਲੋਕ ਨੇ, ਇਹ ਝੂਠੇ ਲੋਕ ਨੇ, ਇਹਨਾਂ ਕੋਲੋਂ ਕੁਝ ਵੀ ਸਵਾਲ ਕਰ ਲਓ, ਇਹਨਾਂ ਨੇ ਸਿਰਫ ਇਹੀ ਕਹਿਣਾ ਫਲਾਣਾ ਕਰ ਗਿਆ, ਢਿਮਕਾਣਾ ਕਰ ਗਿਆ। ਪਰ ਜੋ ਅੱਜ ਖਬਰ ਆਈ ਹੈ ਸਾਧ ਸੰਗਤ ਜੀ, ਮੈਂ ਸਮਝਦਾ ਜੋ ਖਬਰ ਸਾਨੂੰ ਅੱਜ ਸੁਣਨ ਚ ਆਈ ਹੈ, ਉਹ ਸੁਣ ਕੇ ਅੱਜ ਪੂਰੀ ਸਿੱਖ ਕੌਮ ਦਾ ਜਿਹੜਾ ਸਰ ਹੈ, ਉਹ ਸ਼ਰਮ ਨਾਲ ਝੁਕ ਜਾਏਗਾ। ਅੱਜ ਜੋ ਖਬਰ ਸਾਨੂੰ ਮਿਲ ਰਹੀ ਹੈ, ਉਹ ਇਹ ਹੈ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਅਕਾਊਂਟ ਹੈ, ਉਹ ਕਿਸੇ ਕਾਰਨਾਂ ਕਰਕੇ ਫਰੀਜ਼ ਕਰ ਦਿੱਤਾ ਗਿਆ ਹੈ। ਜਿਹੜੇ ਸਹਾਇਤਾ ਦੇ ਚੈੱਕ ਦਿੱਲੀ ਕਮੇਟੀ ਵੱਲੋਂ ਵੰਡੇ ਗਏ ਸੀਗੇ, ਮੈਂਬਰਾਂ ਵੱਲੋਂ ਵੰਡੇ ਗਏ ਸੀਗੇ, ਉਹ ਬਾਊਂਸ ਤੱਕ ਹੋ ਰਹੇ ਹੈ। ਇਸ ਖਬਰ ਤੋਂ ਬਾਅਦ ਮੈਂ ਸਮਝਦਾ ਕਿ ਕੁਝ ਰਹਿ ਨਹੀਂ ਗਿਆ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਤਿਹਾਸ ਦੇ ਵਿੱਚ ਸੁਣਨ ਵਾਸਤੇ, ਵੇਖਣ ਵਾਸਤੇ। ਅੱਜ ਇਹ ਜਿਹੜਾ ਇਤਿਹਾਸ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਵੱਲੋਂ ਔਰ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਜੀ ਵੱਲੋਂ ਲਿਖਿਆ ਜਾ ਰਿਹਾ ਹੈ, ਜਿਹਨੂੰ ਆਉਣ ਵਾਲੀ ਪਨੀਰੀ ਯਾਦ ਰੱਖੇਗੀ ਕਿ ਐਸੇ ਵੀ ਪ੍ਰਧਾਨ ਔਰ ਜਨਰਲ ਸਕੱਤਰ ਦਿੱਲੀ ਕਮੇਟੀ ਦੇ ਆਏ ਸੀਗੇ, ਕਾਬਜ ਹੋਏ ਸੀਗੇ, ਜਿਨ੍ਹਾਂ ਨੇ ਦਿੱਲੀ ਕਮੇਟੀ ਦੇ ਖਾਤੇ ਤੱਕ ਫਰੀਜ਼ ਕਰਾ ਦਿੱਤੇ। ਸੋ ਮੈਂ ਹਰਮੀਤ ਸਿੰਘ ਕਾਲਕਾ ਜੀ, ਤੁਹਾਨੂੰ ਇੱਕ ਵਾਰੀ ਫਿਰ ਬੇਨਤੀ ਕਰਾਂਗਾ ਕਿ ਐਸੇ ਹਾਲਾਤ ਨਾ ਬਣਾਓ ਕਿ ਤੁਹਾਨੂੰ ਘਰੋਂ ਬਾਹਰ ਨਿਕਲਣਾ ਵੀ ਸ਼ਰਮ ਆਏ। ਅੱਜ ਮੈਂ ਤੁਹਾਨੂੰ ਫਿਰ ਇੱਕ ਵਾਰੀ ਕਹਾਂਗਾ ਕਿ ਮਾੜੀ ਮੋਟੀ ਅਗਰ ਸ਼ਰਮ ਬਚੀ ਹੈ, ਮਾੜੀ ਮੋਟੀ ਅਗਰ ਤੁਹਾਡੇ ਅੰਦਰ ਬੁੱਧੀ ਹੈਗੀ ਹੈ, ਤਾਂ ਘਰ ਬੈਠ ਕੇ ਆਪਣੇ ਅਸਤੀਫੇ ਭੇਜੋ। ਮੈਂ ਜਗਦੀਪ ਸਿੰਘ ਕਾਹਲੋਂ ਜੀ ਨੂੰ ਕਹਾਂਗਾ, ਅਗਰ ਤੁਹਾਡੇ ਅੰਦਰ ਵੀ ਮਾੜੀ ਮੋਟੀ ਸ਼ਰਮ ਹੈਗੀ ਹੈ, ਤਾਂ ਕੋਈ ਆਪਣੇ ਘਰ ਬੈਠ ਕੇ ਦਿੱਲੀ ਕਮੇਟੀ ਨੂੰ ਦਫ਼ਤਰ ਦੇ ਆਪਣੇ ਅਸਤੀਫੇ ਭੇਜੋ ਔਰ ਇਹ ਗੱਲ ਲਿਖੋ ਕਿ ਅਸੀਂ ਪ੍ਰਬੰਧ ਚਲਾਉਣ ਦੇ ਲਾਇਕ ਨਹੀਂ ਆ, ਅਸੀਂ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਬਰਬਾਦ ਕਰ ਦਿੱਤੇ ਅਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਰਬਾਦ ਕਰ ਦਿੱਤੀ। ਇਸ ਕਰਕੇ ਅਸੀਂ ਸੰਗਤ ਤੋਂ ਮਾਫੀ ਮੰਗ ਰਹੇ ਹਾਂ। ਅੱਜ ਤੋਂ ਬਾਅਦ ਅਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣਾਂ ਵੀ ਨਹੀਂ ਲੜਾਂਗੇ, ਕਿਉਂਕਿ ਅੱਜ ਸਾਡੇ ਕਰਕੇ ਇਹ ਹਾਲਾਤ ਹੋਏ ਆ। ਸੋ ਮੈਂ ਇੱਕ ਵਾਰੀ ਫਿਰ ਅਖੀਰ ਦੇ ਵਿੱਚ ਸੰਗਤ ਨੂੰ ਬੇਨਤੀ ਕਰਾਂਗਾ ਕਿ ਸੰਗਤ ਜੀ, ਜਾਗੋ, ਉੱਠੋ, ਇਹਨਾਂ ਨੂੰ ਸਵਾਲ ਕਰੋ। ਇਹ ਤੁਹਾਡੇ ਇਲਾਕੇ ਦੇ ਵਿੱਚ ਆਂਦੇ ਆ ਪ੍ਰਧਾਨ, ਅਗਰ ਜਨਰਲ ਸਕੱਤਰ ਆਂਦੇ ਆ, ਇਹਨਾਂ ਨੂੰ ਸਟੇਜਾਂ ਤੋਂ ਖੜੇ ਹੋ ਕੇ ਸਵਾਲ ਕਰੋ, ਪੁੱਛੋ ਕਿ ਭਾਈ, ਇਹ ਹਾਲਾਤ ਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਿਉਂ ਬਣੇ? ਕਿਉਂਕਿ ਇਹ ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹ ਕਿਸੇ ਦੀ ਪਰਸਨਲ ਨਹੀਂ ਹੈ, ਇਹ ਕੌਮ ਦੀ ਜਥੇਬੰਦੀ ਹੈ, ਕੌਮ ਦੀ ਏਡੀ ਵੱਡੀ ਸੰਸਥਾ ਹੈ। ਇਸ ਕਰਕੇ ਸੰਗਤ ਜੀ, ਮੈਂ ਤੁਹਾਨੂੰ ਅਖੀਰ ਦੇ ਵਿੱਚ ਬੇਨਤੀ ਕਰਾਂਗਾ, ਹੱਥ ਜੋੜ ਕੇ ਅਪੀਲ ਕਰਾਂਗਾ ਕਿ ਇਹਨਾਂ ਕੋਲੋਂ ਸਵਾਲ ਕਰੋ। ਤੁਸੀਂ ਇਹਨਾਂ ਨੂੰ ਵੋਟ ਪਾ ਕੇ ਮੈਂਬਰ ਬਣਾਇਆ, ਤੁਸੀਂ ਸਵਾਲ ਦੇ ਹੱਕਦਾਰ ਹੋ। ਇਹਨਾਂ ਨੂੰ ਸਵਾਲ ਕਰੋ ਕਿ ਦੱਸੋ ਕਿ ਅੱਜ ਐਸੇ ਕਾਰਨ ਕਿਉਂ ਬਣੇ ਕਿ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਬਰਬਾਦ ਹੋ ਗਏ ਔਰ ਦਿੱਲੀ ਕਮੇਟੀ ਜਿਹੜੇ ਖਾਤੇ ਆ, ਉਹਨਾਂ ਨੂੰ ਸੀਜ਼ ਕਰਨਾ ਪੈ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।